ਦੌਰੇ, ਫਿਟਸ, ਐਪੀਲੈਪਸੀ ਜਾਂ ਜਿਹਨੂੰ ਮਿਰਗੀ ਵੀ ਕਿਹਾ ਜਾਂਦਾ, ਉਹਦੇ ਪੇਸ਼ੈਂਟਸ ਦੇ ਲਈ ਤਿੰਨ ਚਾਰ ਮੇਜਰ ਪ੍ਰੀਕਾਸ਼ਨਸ ਹੁੰਦੀਆਂ, ਤਿੰਨ ਚਾਰ ਮੇਨ ਗੱਲਾਂ ਹੁੰਦੀਆਂ ਜਿਨ੍ਹਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਸਭ ਤੋਂ ਇੰਪੋਰਟੈਂਟ, ਕਦੇ ਵੀ ਦਵਾਈ 'ਚ ਨਾਗਾ ਨਾ ਆਵੇ, ਗੈਪ ਨਾ ਆਵੇ। ਸੈਕਿੰਡ, ਆਪਣੀ ਰੈਗੂਲਰ ਚੈੱਕਅਪ ਕਰਵਾਉਣੀ, ਡਾਕਟਰ ਕੋਲ ਫੋਲੋਅਪ ਤੇ ਜਾਂਦੇ ਰਹਿਣਾ। ਥਰਡ, ਰੈਗੂਲਰਲੀ ਜਦੋਂ ਡਾਕਟਰ ਕਵੇ ਉਦੋਂ ਉਦੋਂ ਉਹਦੇ ਅਨੁਸਾਰ ਬਲੱਡ ਦੇ ਆਪਣੇ ਟੈਸਟ ਰੈਗੂਲਰਲੀ ਕਰਵਾਉਂਦੇ ਰਹਿਣਾ। ਤੇ ਚੌਥਾ, ਜਦੋਂ ਬੰਦ ਕਰਨ ਦਾ ਟਾਈਮ ਆਵੇ ਉਦੋਂ ਬਿਨਾਂ ਕੰਸਲਟੇਸ਼ਨ ਤੋਂ ਨਹੀਂ ਬੰਦ ਕਰਨੀ, ਜਿਸ ਤਰ੍ਹਾਂ ਨਾਲ, ਜਿਸ ਤਰੀਕੇ ਨਾਲ ਡਾਕਟਰ ਨੂੰ ਦਵਾਈ ਨੂੰ ਘਟਾ ਕੇ ਬੰਦ ਕਰਦੇ ਆ ਉਵੇਂ ਕਰਨੀ। ਇਹਨਾਂ ਪ੍ਰੀਕਾਸ਼ਨਸ ਤੋਂ ਸਭ ਤੋਂ ਜ਼ਰੂਰੀ, ਸਭ ਤੋਂ ਅਹਿਮ ਹੁੰਦਾ ਕਿ ਗੈਪ ਨਾ ਆਵੇ। ਬਹੁਤ ਸਾਰੇ ਐਪੀਲੈਪਸੀ ਜਾਂ ਸੀਜ਼ਰ ਦੇ ਪੇਸ਼ੈਂਟਸ ਦੇ ਵਿੱਚ ਦਵਾਈ 3 ਸਾਲ ਤੇ ਜਾ ਕੇ ਬੰਦ ਹੋ ਸਕਦੀ ਹੁੰਦੀ ਹੈ, ਪਰ ਉਹਦੇ ਜਿਹੜੇ 3 ਸਾਲ ਲੰਘਣੇ ਹੁੰਦੇ ਆ ਉਹ ਦਵਾਈ ਦੇ ਨਾਲ ਨਾਲ ਦੌਰਾ ਨਹੀਂ ਪੈਣਾ ਚਾਹੀਦਾ। ਬਿਨਾਂ ਫਿਟਸ ਤੋਂ 3 ਸਾਲ ਲੰਘਣ ਤੇ ਹੀ ਉਹ ਦਵਾਈ ਜਿਹੜੀ ਹੈ ਬੰਦ ਹੋ ਸਕਦੀ ਹੁੰਦੀ ਹੈ। ਤਾਂ ਉਹਦੇ 'ਚ ਅਗਰ ਇੱਕ ਵੀ ਨਾਗਾ ਪੈ ਜੇ, ਅਸੀਂ ਕਈ ਵਾਰੀ ਪੇਸ਼ੈਂਟਸ ਦੇਖਦੇ ਹਾਂ ਕੀ ਹੁੰਦਾ, 2 ਸਾਲ ਪੇਸ਼ੈਂਟ ਦੇ ਚੰਗੇ ਲੰਘੇ, ਉਸ ਤੋਂ ਬਾਅਦ ਕਿਤੇ ਬਾਹਰ ਗਏ ਸੀ, ਦਵਾਈ ਹੈ ਨਹੀਂ ਸੀ ਜਾਂ ਮੁੱਕ ਗਈ ਕਿਸੇ ਕਾਰਨ ਨਾਲ, ਤਾਂ ਇੱਕ ਅੱਧੇ ਦਿਨ ਦਾ ਗੈਪ ਆ ਜਾਂਦਾ, ਉਹ ਈਵਨ ਇੱਕ ਡੋਜ਼ ਮਿਸ ਕਰਨ ਨਾਲ ਹੀ ਦੁਬਾਰਾ ਫਿਟ ਪੈ ਜਾਂਦਾ। ਤੇ ਉਸ ਕੇਸ 'ਚ ਕੀ ਹੁੰਦਾ ਕਿ ਦੁਬਾਰਾ ਜਿਹੜੀ 3 ਸਾਲ ਦੀ ਗਿਣਤੀ ਆ ਫਿਰ ਸਟਾਰਟਿੰਗ ਤੋਂ ਸ਼ੁਰੂ ਹੋ ਜਾਂਦੀ, ਉਨੀ ਦਵਾਈ ਜ਼ਿਆਦਾ ਖਾਣੀ ਪੈਂਦੀ ਹੈ। ਈਵਨ ਜਦੋਂ ਬੰਦ ਹੋਣੀ ਹੁੰਦੀ ਦਵਾਈ, ਜਿਵੇਂ ਫਰਜ਼ ਕਰੋ ਜੇ 3 ਸਾਲ ਤੇ ਜਾ ਕੇ ਟੇਪਰ ਕਰਨੀ ਆ, ਬੰਦ ਕਰਨੀ ਹੈ, ਤਾਂ ਉਦੋਂ ਵੀ ਸਡਨਲੀ ਨਹੀਂ ਬੰਦ ਕਰਨੀ ਹੁੰਦੀ। ਉਹਦਾ ਵੀ ਇੱਕ ਪ੍ਰੋਪਰ ਪ੍ਰੋਟੋਕਾਲ ਹੁੰਦਾ ਕਿ ਦਵਾਈ ਨੂੰ ਬਦਲਣਾ ਹੈ, ਉਹਦੀ ਸਟਰੈਂਥ ਘਟਾਉਣੀ ਆ ਜਾਂ ਉਹਨੂੰ ਰਿਪਲੇਸ ਕਰਕੇ, ਜਿਸ ਤਰ੍ਹਾਂ ਵੀ ਉਹਨਾਂ ਦੇ ਡਾਕਟਰ ਦੇ ਐਡਵਾਈਸ ਦੇ ਅਕੋਰਡਿੰਗ ਚੱਲਣਾ ਹੁੰਦਾ। ਉਹ ਦਵਾਈ ਬੰਦ ਕਰਨ ਨੂੰ ਵੀ ਘੱਟੋ ਘੱਟ 2-3 ਮਹੀਨੇ ਲੱਗ ਜਾਂਦੇ, ਗ੍ਰੈਜੂਅਲੀ ਹੌਲੀ ਹੌਲੀ ਟੇਪਰ ਆਫ ਕਰਨੀ ਹੁੰਦੀ ਹੈ। ਜਿਹਦੇ ਨਾਲ ਇੱਕ ਲਾਸਟ ਗੱਲ ਮੈਂ ਇਹ ਵੀ ਐਡ ਕਰਨੀ ਚਾਹੂੰਗਾ ਕਿ ਅੱਜ ਦੇ ਜ਼ਮਾਨੇ 'ਚ ਫਿਟਸ ਦੀ ਜਿਹੜੀ ਪ੍ਰੋਬਲਮ ਹੈ ਦੌਰਿਆਂ ਦੀ, ਉਹ ਬਹੁਤ ਅੱਛੇ ਤਰੀਕੇ ਨਾਲ ਕੰਟਰੋਲ ਹੋ ਜਾਂਦੀ ਹੈ। ਉਹ ਆਪਣਾ ਨਾਰਮਲ ਵਰਕਿੰਗ ਰੂਟੀਨ ਦੇ ਵਿੱਚ ਆ ਜਾਂਦੇ ਹਨ, ਦੌਰੇ ਬਿਲਕੁਲ ਬੰਦ ਹੋ ਸਕਦੇ ਨੇ।